ਸਤਿ ਸ਼੍ਰੀ ਅਕਾਲ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਧਿਕਾ ਸ਼ਰਮਾ ਕਰਦੀ ਹਾਂ ਨਿੱਘਾ ਸਵਾਗਤ।
ਵੋਟਾਂ ਲਗਾਤਾਰ ਜਿਹੜੀ ਵੋਟ ਚੱਲ ਰਹੀ ਹੈ, ਤੁਸੀਂ ਵੱਖ-ਵੱਖ ਬੂਥਾਂ ਤੇ ਜਾ ਰਹੇ ਹੋ, ਕਿਸ ਤਰ੍ਹਾਂ ਪੈ ਰਹੀ ਹੈ ਵੋਟਾਂ?
ਦੇਖੋ ਜੀ, ਇਹ ਜਿਹੜਾ ਲੋਕਤੰਤਰ ਦਾ ਇਹ ਬਹੁਤ ਵੱਡਾ ਦਿਨ ਹੈ ਜੀ, ਜਿਹੜਾ ਕਿ ਪ੍ਰਧਾਨ ਮੰਤਰੀ ਜੀ ਦੀ ਚੋਣ ਹੋਣ ਜਾ ਰਹੀ ਹੈ। ਸਾਡੇ ਹਿੰਦੁਸਤਾਨ ਦੇ ਸਾਰੇ ਲੋਕ ਅੱਜ ਇੰਨੀ ਧੁੱਪ ਦੇ ਵਿੱਚ, ਇੰਨੀ ਹੀਟ ਦੇ ਵਿੱਚ, ਉੱਤਰੀ ਭਾਰਤ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਵੋਟ ਪਾਉਣ ਆ ਰਹੇ ਆ ਔਰ ਬਹੁਤ ਉਤਸ਼ਾਹ ਹੈ ਜੀ ਲੋਕਾਂ 'ਚ ਕਿ ਅਸੀਂ ਆਪਣੇ ਦੇਸ਼ ਦੇ ਨਵੇਂ ਪ੍ਰਧਾਨ ਮੰਤਰੀ ਜੀ ਅਸੀਂ ਬਣਾਉਣੇ ਆ। ਔਰ ਸਾਨੂੰ ਮੌਕਾ ਮਿਲਿਆ ਜੀ ਇਸ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਸਿੰਘ ਜੀ ਕੰਗ ਸਾਹਿਬ ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੈ ਔਰ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਹੁਣ ਤੱਕ ਪੰਜਾਹ ਪਰਸੈਂਟ ਵੋਟ ਪੋਲ ਹੋ ਚੁੱਕੀ ਹੈ ਔਰ ਸਾਨੂੰ ਸਾਰੇ ਇਲਾਕੇ 'ਚੋਂ, ਸਾਰੇ ਹਲਕਿਆਂ 'ਚੋਂ, ਵਿਧਾਨ ਸਭਾ ਦੇ 'ਚੋਂ ਰਿਪੋਰਟਾਂ ਆ ਰਹੀਆਂ ਕਿ ਉਹ ਲੀਡ ਕਰ ਰਹੇ ਆ ਔਰ ਸਾਨੂੰ ਉਮੀਦ ਹੈ ਕਿ ਉਹ ਵੱਡੀ ਜਿੱਤ ਪ੍ਰਾਪਤ ਕਰਨਗੇ ਜੀ।
ਅ, ਨੰਦੀਪਾਲ ਜੀ, ਕੀ ਕਹਿਣਾ ਚਾਹੁੰਦੇ ਹੋ ਵੋਟਰਾਂ ਨੂੰ ਜਿਹੜੇ ਅੱਜ ਵੀ ਹਜੇ ਇਸ ਵਕਤ ਵੀ ਘਰ ਬੈਠੇ ਨੇ?
ਮੈਂ ਸਾਰੇ ਵੋਟਰਾਂ ਨੂੰ ਤੁਹਾਡੇ ਰਾਹੀਂ, ਮੀਡੀਆ ਰਾਹੀਂ ਉਹਨਾਂ ਨੂੰ ਅਪੀਲ ਕਰੂੰਗਾ ਵੀ ਆਪਣੀ ਵੋਟ ਦਾ ਜਿਹੜਾ ਅਧਿਕਾਰ ਸਾਨੂੰ ਦਿਆ ਸਰਕਾਰ ਨੇ ਵਿਧਾਨ ਆਪਣੇ ਇਸ ਇਲੈਕਸ਼ਨ ਦਾ, ਤਾਂ ਇਹ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ। ਔਰ ਜਿਸ ਤਰ੍ਹਾਂ ਬਹਾਦਰ ਸਿੰਘ ਜੀ ਨੇ ਦੱਸਿਆ ਵੀ ਹਰ ਹਲਕੇ 'ਤੇ, ਹਰ ਪੰਜਾਬ ਦੇ ਖੇਤਰ 'ਤੇ ਸਾਨੂੰ ਪਤਾ ਲੱਗ ਰਿਹਾ ਵੀ ਆਮ ਆਦਮੀ ਪਾਰਟੀ ਨੂੰ ਬਹੁਤ ਬੜੀ ਲੀਡ ਮਿਲ ਰਹੀ ਹੈ ਔਰ ਬਹੁਤ ਬੜੀ ਜਿੱਤ ਹੋਊਗੀ। ਇਹ ਜਿੱਤ ਸਾਡੀ ਨਹੀਂ ਹੋਊਗੀ, ਇਹ ਪਬਲਿਕ ਦੀ ਜਿੱਤ ਹੈ। ਮੈਂ ਸਾਰਿਆਂ ਨੂੰ ਫਿਰ ਅਪੀਲ ਕਰੂੰਗਾ ਵੀ ਆਪਣੀ ਇੱਕ ਇੱਕ ਵੋਟ ਦਾ ਜ਼ਰੂਰ ਪਾਓ ਔਰ ਸਾਡੇ ਉਮੀਦਵਾਰ ਨੂੰ ਜਿਤਾਓ।
ਅ, ਸਰ, ਕੀ ਕਹਿਣਾ ਚਾਹੁੰਦੇ ਹੋ ਅਰੋੜਾ ਜੀ?
ਮੈਂ ਅਰੁਣ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੀ ਕ- ਦੱਖਣੀ ਕੁਰਾਲੀ ਹੈ, ਸਾਡਾ ਅੱਡੇ ਤੋਂ ਲਹਿੰਦਾ ਜਿਹੜਾ ਕੁਰਾਲੀ ਹੈ ਸਾਡਾ ਇੱਧਰ ਵੱਲ ਨੂੰ, ਉੱਧਰ ਜਿਹੜੀ ਪੋਲਿੰਗ ਹੋ ਰਹੀ ਹੈ ਤੀਹ ਪਰਸੈਂਟ ਹੋਈ ਹੈ ਹੁਣ ਤੱਕ, ਜਿਹੜਾ ਅਸੀਂ ਉੱਥੇ ਜਾ ਕੇ ਅਕਾਊਂਟ ਕੀਤੀ ਸੀਗੀ। ਪਰ ਮੈਂ ਸਮਝਦਾ ਜਿਹੜਾ ਸੈਂਟਰਲ ਕੁਰਾਲੀ ਹੈ ਤੁਹਾਡਾ, ਇੱਥੇ ਪੰਜਾਹ ਪਰਸੈਂਟ ਵੋਟ ਹੋ ਰਹੀ ਹੈ। ਪਰ ਅਸੀਂ ਜਿਹੜਾ ਰਿਜ਼ਲਟ ਕੱਢਿਆ ਵੀ ਸਾਡੇ ਏਰੀਆ ਦੇ ਵਿੱਚ ਜਿਹੜੀ ਅ, ਆਮ ਆਦਮੀ ਪਾਰਟੀ ਹੈ, ਇਹ ਵਧੀਆ VOTING ਲੈ ਕੇ ਇੱਥੇ ਜਿਹੜੇ ਭਗਵੰਤ ਮਾਨ ਜੀ ਨੇ, ਅਨਮੋਲ ਗਗਨ ਮਾਨ ਜੀ ਨੇ ਵਰਕ ਕੀਤਾ, ਉਹਦਾ ਬੈਨੀਫਿਟ ਜ਼ਰੂਰ ਮਿਲੇਗਾ ਤੇ ਜਿਹੜੀ ਜਿੱਤ ਹੈ ਉਹ ਯਕੀਨੀ ਹੈ ਜਿਹੜੀ ਮਾਲਵਿੰਦਰ ਸਿੰਘ ਕੰਗ ਸਾਹਿਬ ਦੀ ਹੋਏਗੀ।
ਸਰ, ਕਿਸ ਤਰ੍ਹਾਂ ਚੱਲ ਰਿਹਾ ਚੋਣ ਪ੍ਰਚਾਰ, ਕੀ ਅਪੀਲ ਕਰਦੇ ਹੋ ਵੋਟਰਾਂ ਨੂੰ?
ਸਰ, ਲੋਕਾਂ ਨੂੰ ਆਹੀ ਅਪੀਲ ਕਰਦੇ ਹਾਂ, ਲੋਕ ਵੈਸੇ ਵੀ ਵੱਧ ਚੜ੍ਹ ਕੇ ਸ਼ਮੂਲੀਅਤ ਕਰ ਰਹੇ ਹੈ। ਇੱਕ ਤਿਉਹਾਰ ਦੇ ਤਰ੍ਹਾਂ ਲੋਕਾਂ ਨੇ ਜਿਹੜੀਆਂ ਇਹ ਵੋਟਾਂ ਵੱਧ ਚੜ੍ਹ ਕੇ ਇੰਨੀ ਗਰਮੀ ਦੇ ਵਿੱਚ ਲੋਕ ਆਪਣੇ ਘਰੋਂ ਨਿਕਲ ਕੇ ਆ ਰਹੇ ਹੈ, ਵੋਟਾਂ ਪੈ ਰਹੀਆਂ ਅਤੇ ਹੁਣ ਤੱਕ ਚਾਲੀ ਪੰਤਾਲੀ ਪਰਸੈਂਟ VOTING ਹੋ ਚੁੱਕੀ ਹੈ। ਸ਼ਾਮ ਤੱਕ ਮੁਕੰਮਲ ਜਿਹੜੀ ਹੈ ਹੋ ਜਾਵੇਗੀ ਅਤੇ ਬਹੁਤ ਵਧੀਆ ਰੁਝਾਨ ਆਉਣੇ ਵਾਲੇ, ਇੱਕ ਨਵਾਂ ਜਿਹੜਾ ਬਦਲਾਵ ਹੈ ਅਨੰਦਪੁਰ ਸਾਹਿਬ ਹਲਕੇ ਵਿੱਚ ਦੇਖਣ ਨੂੰ ਮਿਲੂਗਾ ਜੀ।
ਟਾਈਮ ਵੋਟ ਅ, ਪਾਉਣ ਲਈ ਆਏ ਹੋ, ਸਰਟੀਫਿਕੇਟ ਨਾਲ ਸਨਮਾਨਿਤ ਵੀ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਬਸ ਬਹੁਤ ਚੰਗਾ ਲੱਗ ਰਿਹਾ, ਫਸਟ ਟਾਈਮ ਪਾਣ ਆਈ ਹਾਂ।
ਹੂੰ।
ਐਕਚੁਅਲੀ ਲੱਗ ਰਿਹਾ ਸੀ ਉੱਥੇ ਪਾ ਕੇ ਕਿ ਇੱਕ ਅ, ਦੇਸ਼ ਦੇ ਪ੍ਰਤੀ ਰਿਸਪੌਂਸਿਬਿਲਿਟੀ ਨਿਭਾ ਰਹੇ। I think ਸਭ ਨੂੰ ਪਾਣੀ ਚਾਹੀਦੀ ਹੈ ਤੇ ਸਭ।
ਵੋਟ ਪਾਣੀ ਕਿਉਂ ਜ਼ਰੂਰੀ ਹੈ?
ਹਾਂਜੀ।
ਵੋਟ ਪਾਣੀ ਹੀ ਕਿਉਂ ਜ਼ਰੂਰੀ ਹੈ?
ਵੋਟ ਪਾਣੀ ਇਸ ਲਈ ਜ਼ਰੂਰੀ ਹੈ ਕਿਉਂਕਿ ਜਦੋਂ ਤੱਕ ਅਸੀਂ ਖੁਦ ਅਲਰਟ ਹੋ ਕੇ ਆਪਣੇ ਰੈਪਰੈਜ਼ੈਂਟੇਟਿਵਸ ਨਹੀਂ ਚੁਣੂਗੇ, ਅਸੀਂ ਖੁਦ ਅਲਰਟ ਨਹੀਂ ਹੋਣਗੇ, ਅਸੀਂ ਆਪਣੇ ਰੈਪਰੈਜ਼ੈਂਟੇਟਿਵਸ ਨੂੰ ਕਦੇ ਇੱਦਾਂ ਨਹੀਂ ਕਹਿ ਸਕਦੇ ਕਿ ਉਹਨਾਂ ਨੇ ਸਾਡੇ ਲਈ ਇਹ ਨਹੀਂ ਕੀਤਾ, ਉਹ ਨਹੀਂ ਕੀਤਾ। ਜਦੋਂ ਤੱਕ ਪਹਿਲਾਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਂਦੇ ਅਸੀਂ ਅਸੀਂ ਉਹਨਾਂ ਦੀ ਜ਼ਿੰਮੇਵਾਰੀ ਦੀ ਗੱਲ ਨਹੀਂ ਕਰ ਸਕਦੇ। ਇਸ ਲਈ ਪਹਿਲਾਂ it is important ਕਿ ਅਸੀਂ ਖੁਦ ਵੋਟ ਪਾਈਏ, ਆਪਣਾ ਰਾਈਟ ਚੰਗੀ ਤਰ੍ਹਾਂ ਐਕਸਰਸਾਈਜ਼ ਕਰੀਏ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਅਕਾਊਂਟੇਬਲ ਹੋਲਡ ਕਰੀਏ ਜਦੋਂ।
ਤੇ ਯੂਥ ਨੂੰ ਜੇਕਰ ਦੇਖੀਏ ਤਾਂ ਇਹ ਇਲੈਕਸ਼ਨ ਦੇ ਵਿੱਚ ਕਾਫੀ ਵਧੀਆ ਰੋਲ ਨਿਭਾ ਰਹੇ ਨੇ, ਕੀ ਕਹਿਣਾ ਚਾਹੋਗੇ ਸਾਰੇ ਯੂਥ ਦੇ ਲਈ?
ਹਾਂਜੀ, ਬਿਲਕੁਲ, ਯੂਥ ਬਹੁਤ ਵਧੀਆ ਰੋਲ ਨਿਭਾ ਰਹੇ ਹੈ। ਸਭ ਨੂੰ ਐਕਚੁਅਲੀ ਬਹੁਤ ਐਕਚੁਅਲੀ ਮੈਂ ਵੀ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਪੜ੍ਹਦੀ ਹਾਂ ਅਤੇ ਉੱਥੇ ਵੀ ਬਹੁਤ ਕਾਫੀ ਇੱਦਾਂ ਅਵੇਅਰਨੈਸ ਕੈਂਪੇਨਸ ਚੱਲਦੇ ਪਏ ਹੈ ਕਿ ਸਭ ਨੂੰ ਵੋਟ ਪਾਉਣੀ ਚਾਹੀਦੀ ਹੈ। ਸਾਰੇ ਬਹੁਤ ਮਤਲਬ ਐਨਰਜੈਟਿਕ ਤਰੀਕੇ ਨਾਲ ਪਾਰਟ ਲੈ ਰਹੇ ਨੇ, ਚਾਹੇ ਗਰਮੀ ਨੇ, ਬਟ ਸਭ ਪਾਉਣ ਜਾ ਰਹੇ ਨੇ। ਅਸੀਂ ਸਾਰੇ ਬਲਕਿ ਫੋਨ 'ਤੇ ਵੀ ਇੱਕ ਦੂਜੇ ਨੂੰ ਕਹਿੰਦੇ ਪਏ ਸੀਗੇ ਕਿ ਹਾਂਜੀ, ਜ਼ਰੂਰ ਪਾਉਣ ਜਾਣੀ ਹੈ ਤਾਂ।
ਵੋਟ ਪਾਉਣ ਲਈ ਆਪ ਆਏ ਹੋ ਜਾਂ ਮੰਮੀ ਪਾਪਾ ਨੇ ਕਿਹਾ ਸੀ ਵੀ ਨਹੀਂ ਵੋਟ ਪਾਉਣ ਜਾਣਾ?
ਹਾਂਜੀ, ਨਹੀਂ ਨਹੀਂ, ਮੈਂ ਖੁਦ ਆਈ ਸੀ। ਮੈਨੂੰ ਬੜੀ ਐਕਸਾਈਟਮੈਂਟ ਸੀਗੀ ਕਿਉਂਕਿ ਮੈਂ ਪਹਿਲੀ ਵਾਰ ਪਾਣੀ ਸੀ। ਹਾਂਜੀ।
ਅ, ਇੱਕ ਵਾਰ ਸਰਟੀਫਿਕੇਟ।
ਤੇਰੇ ਯਾਰ ਨੂੰ ਦੱਬਣਾ ਚਾਹੁੰਦੇ ਸੀ, ਦੱਬਦਾ ਕਿੱਥੇ ਆ। ਹੁਣ ਤਾਂ ਸਿੰਗਲਾ ਸਾਹਿਬ ਜੀ ਸਾਡੇ ਦੀ ਜਿੱਤ ਪੱਕੀ ਆ। ਪਰਮਾਤਮਾ ਮਿਹਰ ਕਰੇ, ਚਾਰ ਤਰੀਕ ਨੂੰ ਰਿਜ਼ਲਟ ਆਵੇ ਤੇ ਅਸੀਂ ਧੂਮਧਾਮ ਨਾਲ ਸਿੰਗਲਾ ਸਾਹਿਬ ਨੂੰ ਜਿਤਾ ਕੇ ਅਨੰਦਪੁਰ ਸਾਹਿਬ ਦੀ ਝੋਲੀ ਸੀਟ ਪਾਈਏ।
ਜਿਹੜਾ ਤੁਸੀਂ ਸਟਾਰਟਿੰਗ ਬੋਲਿਆ, ਇਹ ਤਾਂ ਭਗਵੰਤ ਮਾਨ ਜੀ ਦਾ ਬੈਟ Song ਹੈ।
ਵੀਰ ਜੀ, ਇਹ ਤਾਂ ਹੈ ਭਗਵੰਤ ਮਾਨ ਜੀ ਦਾ, ਪਰ ਅਸੀਂ ਵੀ ਡਾਇਲਾਗ ਬੋਲ ਸਕਦੇ, ਸਾਡੇ ਦੇ ਹੱਕ 'ਤੇ ਬਣਦਾ ਇਹ।
ਹੂੰ। ਲੋਕਾਂ ਦਾ ਕਿਵੇਂ ਰੁਝਾਨ ਦੇਖਣ ਨੂੰ ਮਿਲਿਆ ਜੀ?
ਲੋਕਾਂ ਦਾ ਵੀਰ ਜੀ ਸਵੇਰ ਤੇ ਬਹੁਤ ਵਧੀਆ, ਤਕਰੀਬਨ ਸਾਰੇ ਇਕਜੁੱਟ ਹੋ ਕੇ ਸ਼ਹਿਰ 'ਚ, ਵਾਰਡਾਂ ਵਿੱਚ, ਪਿੰਡਾਂ ਵਿੱਚ ਕਾਂਗਰਸ ਆਈ ਨੂੰ ਬਹੁਤ ਵਧੀਆ ਵੋਟ ਨਿਕਲ ਰਹੀ ਆ। ਸਿੰਗਲਾ ਸਾਹਿਬ ਨੂੰ ਸਾਰੇ ਤਕਰੀਬਨ ਲੈ- ਲੈ- ਸਾਰਾ ਇਲਾਕਾ ਬਹੁਤ ਪਿਆਰ ਦੇ ਰਿਹਾ ਹੈ ਤੇ ਤਕਰੀਬਨ ਜ- ਜੋ ਸਿੰਗਲਾ ਸਾਹਿਬ ਦੀ ਸੋਚ ਹੈ, ਕੰਮ ਦੀ ਸੋਚ ਹੈ ਜਾਂ ਵਰਕਰ ਦੀ ਸੋਚ ਹੈ ਜਾਂ ਕੋਈ ਵੀ ਹੈਗੀ ਆ, ਉਹਨਾਂ ਦੀ ਬਹੁਤ ਵਧੀਆ ਸੋਚ ਆ।
ਪ੍ਰਧਾਨ ਜੀ, ਕਿੰਨੇ ਕੁ ਪਰਸੈਂਟ VOTING ਹੋ ਚੁੱਕੀ ਹੈ ਤੇ ਕਿਸ ਤਰ੍ਹਾਂ ਚੱਲ ਰਹੀ ਹੈ VOTING?
VOTING ਹੁਣ ਤੱਕ ਜੋ ਜਿਵੇਂ ਡਾਟਾ ਕਲੈਕਟ ਕੀਤੇ ਅਸੀਂ, ਪੈਂਤੀ ਪਰਸੈਂਟ ਚਾਲੀ ਦੇ ਵਿੱਚ ਵਿੱਚ ਚੱਲ ਰਿਹਾ ਔਰ VOTING ਦੀ ਜੋ ਲੋਕਾਂ ਦੀ ਰੁਝਾਨ ਹੈ, ਹਲੇ ਸਲੋ ਹੈ। ਇਹਦਾ ਕਾਰਨ ਗਰਮੀ ਵੀ ਹੋ ਸਕਦਾ
ਜੀ।
ਵੀ ਗਰਮੀ ਬਹੁਤ ਹੈ
ਹੂੰ।
ਔਰ ਉਮੀਦ ਹੈ ਕਿ ਜੋ ਦੁਪਹਿਰ ਤੋਂ ਬਾਅਦ ਵੋਟਾਂ ਦੀ ਜੋ ਰੁਝਾਨ ਹੈ ਵਧੇਗਾ। ਲੋਕੀ ਸ਼ਾਮ ਨੂੰ, ਜੋ ਟਾਈਮ ਛੇ ਵਜੇ ਤੱਕ ਹੈਗਾ, ਕਾਫੀ ਵੋਟਾਂ ਨਿਕਲਣਗੀਆਂ। ਉਮੀਦ ਹੈ ਕਿ ਜੋ ਜੋ ਪਰਸੈਂਟੇਜ ਹੈ, it will cross sixty percent, sixty five sixty ਹੋ ਜਾਏਗੀ।
ਸਰ, ਹੁਣ ਤੱਕ ਕਿੰਨੇ ਕੁ ਪੋਲਿੰਗ ਸਟੇਸ਼ਨ ਦਾ ਦੌਰਾ ਕਰ ਚੁੱਕੇ ਹੋ, ਕਿਸ ਤਰ੍ਹਾਂ ਦਾ?
ਤਕਰੀਬਨ ਸਾਰੇ ਜਗ੍ਹਾ ਜਾ ਕੇ ਆਏ, ਆਲਮੋਸਟ ਐਵਰੇਜ ਪੈਂਤੀ ਦੇ ਕਰੀਬ ਬਣਦੀ ਪਈ ਹੈ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਹਜੇ ਤੱਕ ਘਰਾਂ 'ਚ ਬੈਠੇ ਨੇ?
ਵੋਟਰਾਂ ਨੂੰ ਮੈਂ ਅਪੀਲ ਕਰਾਂਗਾ ਕਿ ਸਭ ਤੋਂ ਵੱਡਾ ਦਿਨ ਹੈ, ਅਸੀਂ ਇੱਕ ਆਪਣੇ ਦੇਸ਼ ਦੀ ਆਉਣ ਵਾਲੇ ਸਮੇਂ ਦੀ ਸਰਕਾਰ ਚੁਣਨ ਜਾ ਰਹੇ ਹਾਂ। ਉਹਦੇ 'ਚ ਲੋਕਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਮੈਂ ਕੀ ਕਰਨਾ ਵੋਟ ਪਾ ਕੇ। ਸਭ ਨੂੰ ਜ਼ਰੂਰੀ ਹੈ ਔਰ ਆਪਣਾ ਹੱਕ ਸਮਝ ਕੇ, ਆਪਣੇ ਇੱਕ ਐਸਾ ਹੱਕ ਹੈ ਜਿਹਨੂੰ ਸਾਨੂੰ ਐਕਸਰਸਾਈਜ਼ ਕਰਨਾ ਚਾਹੀਦਾ, ਕਿਉਂਕਿ ਸਾਡਾ ਇੱਕ ਵੋਟ ਦੇਸ਼ ਦੀ ਤਰੱਕੀ, ਦੇਸ਼ ਦੀ ਇੰਟਰਨੈਸ਼ਨਲ ਸਟੇਬਿਲਿਟੀ ਔਰ ਵੱਖ-ਵੱਖ ਫੀਲਡਾਂ 'ਚ ਸਾਨੂੰ ਇਸਟੈਬਲਿਸ਼ ਕਰਦਾ। ਤੋਂ ਮੈਂ ਤਾਂ ਸਾਰਿਆਂ ਨੂੰ ਅਪੀਲ ਕਰਾਂ ਕਿ ਜੋ ਹਾਲੇ ਤੱਕ ਵੋਟ ਕਰਨ ਨਹੀਂ ਆਏ ਜਾਂ ਜੋ ਕਿਤੇ ਆਪਣੇ ਰਿਸ਼ਤੇਦਾਰੀ ਜਾਂ ਇੱਧਰ ਗਏ ਹਨ, ਮੈਂ ਅਪੀਲ ਕਰਾਂਗਾ ਮੀਡੀਆ ਦੇ ਰਾਹੀਂ ਕਿ ਉਹ ਸਮੇਂ ਤੋਂ ਪਹਿਲਾਂ ਪਹੁੰਚ ਕੇ ਆਪਣੀ ਇੱਕ ਇੱਕ ਵੋਟ ਦਾ ਭੁਗਤਾਨ ਕਰਨ, ਤਾਂ ਕਿ ਆਉਣ ਵਾਲੇ ਸਮੇਂ 'ਚ ਜੋ ਸਾਡੀ ਦੇਸ਼ ਦੀ ਸਰਕਾਰ ਹੈ, ਇੱਕ ਵਧੀਆ ਸਰਕਾਰ ਬਣ ਸਕੇ ਜੋ ਦੇਸ਼ ਨੂੰ ਤਰੱਕੀ ਦੇ ਰਾਹ 'ਤੇ ਲਿਜਾ ਸਕੇ।
ਚੋਣ ਆਯੋਗ ਵੱਲੋਂ ਇੱਕ ਕਿਹਾ ਗਿਆ ਹੈ ਕਿ ਜਿੱਥੇ ਵੀ ਗ- ਅ, ਬੂਥ ਲੱਗਿਆ ਹੋਇਆ, ਉੱਥੇ ਪਾਣੀ ਜ਼ਰੂਰ ਪਿਲਾਇਆ ਜਾਵੇ। ਕੀ ਪਾਣੀ ਦਾ ਪ੍ਰਬੰਧ ਬੂਥਾਂ 'ਚ ਕੀਤਾ ਹੋਇਆ ਜੀ?
ਪਾਣੀ ਦਾ ਪ੍ਰਬੰਧ ਬੂਥਾਂ 'ਤੇ ਤਕਰੀਬਨ ਜਿਹੜੇ ਜਿਨ੍ਹਾਂ ਜਿਹੜੇ ਪਾਰਟੀਆਂ ਦੇ ਬੂਥ ਹਨ, ਉੱਥੇ ਉਹਨਾਂ ਨੇ ਆਪਣਾ ਇੰਤਜ਼ਾਮ ਕੀਤਾ। ਪੋਲਿੰਗ ਸਟੇਸ਼ਨਾਂ 'ਤੇ ਮੇਰਾ ਖਿਆਲ ਹੈ ਵੀ ਸਰਕਾਰ ਨੇ ਕੀਤਾ ਹੋਇਆ।
ਕਿਵੇਂ ਦਾ ਮਾਹੌਲ ਹੈ ਜਿਹੜਾ ਦੇਖਣ ਨੂੰ ਮਿਲ ਰਿਹਾ ਜੀ?
ਦੇਖੋ, ਅੱਜ ਮੈਂ ਸਵੇਰ ਤੇ ਹੀ ਪੂਰੇ ਕੁਰਾਲੀ ਦੇ ਪੋਲਿੰਗ ਬੂਥਾਂ ਤੇ ਗਿਆ ਔਰ ਖਰੜ, ਨਵਾਂ ਗਰਾਉਂ, ਕਈ ਪਿੰਡਾਂ 'ਚ ਗਿਆ। ਬਹੁਤ ਵਧੀਆ ਜਿਹੜਾ ਅੱਜ ਮਾਹੌਲ ਹੈ ਔਰ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਬਹੁਤ ਜ਼ਿਆਦਾ ਭਾਰੀ ਵੋਟਾਂ ਪੈ ਰਹੀਆਂ ਅੱਜ, ਕਿਉਂਕਿ ਜੋ ਲੋਕਾਂ ਨੂੰ ਅਸੀਂ ਪੁੱਛੀਦਾ, ਆਮ ਬੰਦੇ ਨੂੰ ਵੀ ਪੁੱਛੀਦਾ, ਉਹਨਾਂ ਦਾ ਇੱਕੋ ਟੀਚਾ ਹੁੰਦਾ ਕਿ ਦੇਸ਼ ਨੂੰ ਬਚਾਉਣ ਦੇ ਲਈ ਅੱਜ ਅਸੀਂ ਜਿਹੜੀ ਆਪਣੀ ਵੋਟ ਹੈ ਉਹ ਕਾਂਗਰਸ ਪਾਰਟੀ ਨੂੰ ਪਾਣੀ ਹੈ, ਕਿਉਂਕਿ ਇੱਕ ਬਹੁਤ ਹੀ ਸੂਝਵਾਨ ਤੇ ਪੜ੍ਹਿਆ ਲਿਖਿਆ ਜੋ ਕੈਂਡੀਡੇਟ ਸਾਰਾ ਸਾਡਾ ਸ਼੍ਰੀ ਵਿਜੇਂਦਰ ਸਿੰਗਲਾ ਜੀ, ਜਿਨ੍ਹਾਂ ਨੇ ਕਿ ਪਹਿਲਾਂ ਵੀ ਬਤੌਰ ਵਜ਼ੀਰ ਅਨੇਕਾਂ ਕੰਮ ਕੀਤੇ ਔਰ ਮੈਂਬਰ ਪਾਰਲੀਮੈਂਟ ਦੇ ਰਹਿੰਦੇ ਹੋਏ ਅਨੇਕਾਂ ਕੰਮ ਕੀਤੇ। ਐਸੇ ਕੈਂਡੀਡੇਟ ਤੇ ਬਹੁਤ ਜ਼ਿਆਦਾ ਉਮੀਦ ਹੈ ਕਿ ਇਸ ਹਲਕੇ ਨੂੰ ਵੀ ਵਿਕਾਸ ਦੀ ਲੀਹ ਤੇ ਲੈ ਕੇ ਜਾਣਗੇ। ਇਸ ਤਰੀਕੇ ਨਾਲ ਲੋਕ ਜਿਹੜੇ ਹੈਗੇ ਆ, ਬਹੁਤ ਜ਼ਿਆਦਾ ਵੋਟਾਂ ਜਿਹੜੀਆਂ ਪਾ ਰਹੇ ਹੈ। ਸੋ ਸਾਨੂੰ ਪੂਰਨ ਉਮੀਦ ਹੈ ਕਿ ਇੱਥੇ ਤੇ ਕਰੀਬ ਡੇਢ ਲੱਖ ਦੀ ਲੀਡ ਨਾਲ ਸ਼੍ਰੀ ਵਿਜੇਂਦਰ ਸਿੰਗਲਾ ਜੀ ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿੱਤ ਕੇ ਜਾਣਗੇ ਦਿੱਲੀ ਦੇ ਵਿੱਚ।
ਅ, ਸਵਾ ਕੁ ਘੰਟੇ ਦਾ ਸਮਾਂ ਬਾਕੀ ਬਚਿਆ ਜੀ, ਪੋਲਿੰਗ ਬਹੁਤ ਘੱਟ ਹਜੇ ਤੱਕ ਅ, ਦੇਖਣ ਨੂੰ ਮਿਲ ਰਹੀ ਹੈ, ਚਾਲੀ ਬਿਆਲੀ ਪਰਸੈਂਟ ਦੇ ਨੇੜੇ ਤੇੜੇ ਪੋਲਿੰਗ ਦੱਸੀ ਜਾ ਰਹੀ ਹੈ, ਰੀਜ਼ਨ ਕੀ ਮੰਨਦੇ ਹੋ?
ਦੇਖੋ, ਇਹ ਤਮਾਮ ਦੇਸ਼ ਦੇ ਵਿੱਚ ਇਸ ਵਾਰ ਜਿਹੜੀ ਪੋਲਿੰਗ ਜਿਹੜੀ ਘੱਟ ਹੋਈ ਹੈ ਔਰ ਪੰਜਾਬ ਦੇ ਵਿੱਚ ਜਿਹੜੀ ਗਰਮੀ ਨੂੰ ਦੇਖਦੇ ਹੋਏ ਪੋਲਿੰਗ ਘੱਟ ਹੋਈ ਹੈ, ਲੇਕਿਨ ਪੋਲਿੰਗ ਮੇਰਾ ਖਿਆਲ ਹੈ ਅੱਜ ਵੀ ਸਾਡੀ ਪਚਵੰਜਾ ਤੋਂ ਸੱਠ ਪਰਸੈਂਟ ਜਿਹੜੀ ਹੋ ਰਹੀ ਹੈ। ਪਿਛਲੀ ਵਾਰ ਜਿਹੜੀ ਪੋਲਿੰਗ ਹੋਈ ਸੀਗੀ ਅੱਜ ਤੋਂ ਪੰਜ ਸਾਲ ਪਹਿਲਾਂ, ਉਹ ਤਰੇਹਠ ਪਰਸੈਂਟ ਹੋਈ ਸੀਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਿਰਫ ਤਿੰਨ ਪਰਸੈਂਟ ਦਾ ਮਾਰਜਨ ਜਿਹੜਾ ਘੱਟ ਹੋਇਆ।
ਮੇਰੇ ਤੁਹਾਡੀ ਹਾਜ਼ਰੀ ਲਵਾ ਦਿੰਦੇ ਵਾਹਿਗੁਰੂ ਹੈ ਟਾਈਮ।
ਪਰ ਇਸ ਵਾਰ ਵੀ ਸਾਡੀ ਜਿਹੜੀ ਜਿੰਨੀ ਵੀ ਪੋਲਿੰਗ ਹੋਈ ਹੈ, ਉਹਦੇ ਵਿੱਚ ਵੀ ਸਾਡੀ ਜਿਹੜੀ ਸਭ ਤੋਂ ਵੱਧ ਵੋਟਾਂ ਕਾਂਗਰਸ ਪਾਰਟੀ ਨੂੰ ਪਈਆਂ, ਬਾਕੀ ਕਿਸੇ ਪਾਰਟੀ ਨੂੰ ਲੋਕਾਂ ਨੇ ਮੂੰਹ ਨਹੀਂ ਲਾਇਆ।
ਅੱਛਾ ਜੀ। ਹਾਂ। ਅੱਛਾ ਜੀ। ਓਕੇ ਓਕੇ ਓਕੇ, ਠੀਕ।
ਵੱਖ-ਵੱਖ ਹਲਕੇ ਦੇ ਬੂਥਾਂ ਦੇ ਵਿੱਚ ਜਾ ਰਹੇ ਹੋ, ਕਿਸ ਤਰ੍ਹਾਂ ਦੇ ਹਾਲ ਹੈ ਬੂਥਾਂ ਦੇ ਇਸ ਵਕਤ, ਕਿਸ ਤਰ੍ਹਾਂ ਦਾ ਡਿਸਿਪਲਨ ਬਣਿਆ ਹੋਇਆ?
ਦੇਖੋ, ਬਹੁਤ ਵਧੀਆ ਹਾਲਾਤ ਆ ਬੂਥਾਂ ਦੇ, ਜਿਹੜਾ ਲੋਕਾਂ 'ਚ ਆ ਬਹੁਤ ਵਧੀਆ ਉਤਸ਼ਾਹ ਹੈ ਲੋਕਾਂ 'ਚ। ਸਾਡਾ ਜਿਹੜੇ ਕਾਂਗਰਸ ਪਾਰਟੀ ਦਾ ਖਰੜ ਹਲਕੇ ਵਿੱਚ ਬਹੁਤ ਵਧੀਆ ਜਿਹੜੀ ਕਾਂਗਰਸ ਪਾਰਟੀ ਦੀ ਹਵਾ ਚੱਲ ਰਹੀ ਹੈ। ਤਾਂ ਮੈਂ ਸਾਰੇ ਜਿਹੜੇ ਹੁਣ ਵੋਟਰ ਸਾਡੇ ਖਰੜ ਹਲਕੇ ਦੇ ਆ, ਉਹਨਾਂ ਨੂੰ ਵੀ ਇਹੀ ਅਪੀਲ ਕਰਦਾ ਕਿ ਜਿਹੜਾ ਸਾਨੂੰ ਵੋਟ ਵੋਟ ਦਾ ਅਧਿਕਾਰ ਆ, ਇਹ ਬਹੁਤ ਸਾਰੀਆਂ ਕੁਰਬਾਨੀਆਂ ਦੇਣ ਤੋਂ ਬਾਅਦ, ਦੇਸ਼ ਆਜ਼ਾਦ ਹੋਣ ਤੋਂ ਬਾਅਦ ਤੇ ਸਾਡੇ ਦੇਸ਼ ਦੇ ਗਦਰੀ ਬਾਬੇ ਜਿੰਨੇ ਵੀ, ਉਹਨਾਂ ਦੇ ਖੂਨ ਡੁੱਲਣ ਤੋਂ ਬਾਅਦ ਸਾਨੂੰ ਬਾਬਾ ਸਾਹਿਬ ਅੰਬੇਦਕਰ ਨੇ ਜਿਹੜਾ ਵੋਟ ਦਾ ਸਾਨੂੰ ਅਧਿਕਾਰ ਦਿੱਤਾ ਹੈ, ਇਹਨੂੰ ਜ਼ਰੂਰ ਮਤਲਬ ਆਪਣਾ ਯੂਜ਼ ਕਰਨਾ ਚਾਹੀਦਾ ਹੈ, ਕਿਉਂਕਿ ਇੱਕ ਵੋਟ ਹੈ ਜਿਹੜੀ ਦੇਸ਼ ਦੀ ਰਾਜਨੀਤੀ ਨੂੰ ਬਦਲਦੀ ਹੈ। ਇੱਕ ਵੋਟ ਹੈ ਜਿਹੜੇ ਨਾਲ ਜਿਹਦੇ ਨਾਲ ਅਸੀਂ ਦੇਸ਼ ਨੂੰ ਵਧੀਆ ਬਣਾ ਸਕਦੇ ਹਾਂ। ਜਿਹੜੇ ਲੋਕਾਂ ਦੇ ਮੁੱਦੇ ਆ, ਉਹਨੂੰ ਅਸੀਂ ਵੋਟ ਦੇ ਥਰੂ ਆਪਣਾ ਮੈਂਬਰ ਚੁਣ ਕੇ ਪਾਰਲੀਮੈਂਟ 'ਚ ਭੇਜਾਂਗੇ, ਉੱਥੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਹੋ ਸਕੇ। ਇਹ ਵੋਟ ਵੋਟ ਦਾ ਜ਼ਰੂਰ ਜਿਹੜਾ ਕਰਨਾ ਚਾਹੀਦਾ ਇਸਤੇਮਾਲ, ਲੋਕਾਂ ਨੂੰ ਵੱਧ ਤੋਂ ਵੱਧ ਕਰਨਾ ਚਾਹੀਦਾ।